ਲੋਕ ਭਾਜਪਾ ਦੇ ਨਾਲ ਸਟੈਪ ਬਾਈ ਸਟੈਪ ਜੁੜ ਰਹੇ ਨੇ, ਅੱਗੇ ਵਧ ਰਹੇ ਨੇ, ਭਾਜਪਾ ਨੂੰ ਪਸੰਦ ਕਰ ਰਹੇ ਨੇ ਔਰ ਲੋਕਾਂ ਨੇ, Punjab ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਭਾਜਪਾ ਦੀ ਸਰਕਾਰ Punjab ਦੇ ਅੰਦਰ ਬਣਾਉਣ ਵਾਲੇ ਨੇ। ਸੌ ਪਰਸੈਂਟ। ਅਸੀਂ ਬਾਈ ਚ ਵੀ ਸਾਨੂੰ ਅਠਾਈ ਹਜ਼ਾਰ ਵੋਟ ਮਿਲਿਆ ਸੀ ਔਰ ਫਿਰ ਉਸ ਤੋਂ ਬਾਅਦ ਚੌਵੀ ਦੀ ਲੋਕ ਸਭਾ ਦੇ ਅੰਦਰ ਵੀ ਸਾਨੂੰ ਪੰਤਾਲੀ ਹਜ਼ਾਰ ਵੋਟ ਮਿਲਿਆ। ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਵੀ ਔਰ Punjab ਦੇ ਵਿੱਚ ਵੀ ਲੋਕ ਭਾਜਪਾ ਦੇ ਨਾਲ ਸਟੈਪ ਬਾਈ ਸਟੈਪ ਜੁੜ ਰਹੇ ਨੇ, ਅੱਗੇ ਵਧ ਰਹੇ ਨੇ, ਭਾਜਪਾ ਨੂੰ ਪਸੰਦ ਕਰ ਰਹੇ ਨੇ ਔਰ ਲੋਕਾਂ ਨੇ, Punjab ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਭਾਜਪਾ ਦੀ ਸਰਕਾਰ Punjab ਦੇ ਅੰਦਰ ਬਣਾਉਣ ਵਾਲੇ ਨੇ। ਇਸ ਕਰਕੇ ਇਹ ਸ਼ੁਰੂਆਤ ਹੋਏਗੀ, ਇਹ ਜਿਮਨੀ ਚੋਣ ਸ਼ੁਰੂਆਤ ਹੋਏਗੀ ਜਦੋਂ ਭਾਜਪਾ ਦਾ ਜਿਹੜਾ ਨੀਂਹ ਦੋ ਹਜ਼ਾਰ ਸਤਾਈ ਵਾਸਤੇ ਇਸ ਵਿਧਾਨ ਸਭਾ ਚੋਂ ਰੱਖੀ ਜਾਏ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਸਿਆਸਤ ਇਸ ਵੇਲੇ ਸਰਗਰਮ ਹੋ ਚੁੱਕੀ ਹੈ, ਤਾਂ ਇਸੇ ਦਰਮਿਆਨ ਦੱਸ ਦਈਏ ਕਿ ਲੁਧਿਆਣਾ ਪੱਛਮੀ ਤੋਂ ਭਾਜਪਾ ਦੇ ਵੱਲੋਂ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤਾਂ ਭਾਜਪਾ ਨੇ JIWAN GUPTA ਨੂੰ ਟਿਕਟ ਦਿੱਤੀ ਹੈ। JIWAN GUPTA ਨੇ ਪਾਰਟੀ ਦਾ ਧੰਨਵਾਦ ਕੀਤਾ ਹੈ। ਦੱਸ ਦਈਏ ਕਿ JIWAN GUPTA ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਨੇ ਤੇ ਟਿਕਟ ਮਿਲਣ ਤੇ ਉਹਨਾਂ ਇਹ ਭਰੋਸਾ ਦਿੱਤਾ ਹੈ ਕਿ ਉਹ ਪਾਰਟੀ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਗੇ। ਜਨਤਾ ਦੇ ਨਾਲ ਵੀ ਉਹਨਾਂ ਵਾਅਦਾ ਕੀਤਾ ਹੈ ਕਿ ਹਰ ਇੱਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਵੇਗਾ। ਤਾਂ ਦੱਸ ਦਈਏ ਕਿ ਸੱਤਾਧਾਰੀ ਪਾਰਟੀ ਤੋਂ ਇਲਾਵਾ ਵਿਰੋਧੀ ਪਾਰਟੀਆਂ ਅ, ਵੀ ਲਗਾਤਾਰ ਹੀ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ ਤੇ ਇਸੇ ਦਰਮਿਆਨ ਜਿੱਥੇ ਬਹੁਤ ਤਗੜੇ ਉਮੀਦਵਾਰ ਇਸ ਲੁਧਿਆਣਾ ਪੱਛਮੀ ਉਪਚੋਣ ਦੇ ਲਈ ਚੋਣ ਮੈਦਾਨ ਦੇ ਵਿੱਚ ਨੇ, ਤਾਂ ਉਧਰ ਭਾਜਪਾ ਦੇ ਵੱਲੋਂ JIWAN GUPTA ਨੂੰ ਟਿਕਟ ਦਿੱਤੀ ਗਈ ਹੈ। ਹਾਲਾਂਕਿ ਟਿਕਟ ਮਿਲਣ ਤੇ ਉਹਨਾਂ ਦਾ ਪਰਿਵਾਰ ਭਾਵੁਕ ਵੀ ਹੋਇਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਨੂੰ ਲੁਧਿਆਣਾ ਪੱਛਮੀ ਦਾ ਉਮੀਦਵਾਰ ਵਜੋਂ ਮੇਰੀ ਘੋਸ਼ਣਾ ਕੀਤੀ ਹੈ। ਔਰ ਦੂਸਰਾ ਧੰਨਵਾਦ ਮੈਂ ਆਪਣੀ ਪਾਰਟੀ ਦੇ ਕਾਰਜਕਰਤਾਵਾਂ ਦਾ ਕਰਦਾ ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਆਵਾਜ਼ ਚੁੱਕੀ ਔਰ ਹਾਈ ਕਮਾਂਡ ਨੇ ਉਸ ਆਵਾਜ਼ ਨੂੰ ਹੂ ਬਹੂ ਜਿਹੜਾ ਹੈ ਉਹ ਸੁਣ ਕੇ ਅ, ਉਸ ਤੇ ਵਰਕ ਕੀਤਾ।
ਅ, ਸਰ, ਲ- ਲ- ਕਾਫੀ ਲੇਟ ਜਿਹੜਾ ਅਨਾਉਂਸਮੈਂਟ ਕੀਤੀ ਗਈ ਹੈ, ਉਸ ਦੇ ਵੀ ਕਹਿੰਦੇ ਕਾਰਨ ਕੀ ਕਾਰਨ ਰਹੇ ਨੇ? ਲੱਗਦਾ ਕਿ ਵੱਡੀ ਲਿਸਟ ਸੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਹੈਗਾ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਕੇਡਰ ਬੇਸਡ ਪਾਰਟੀ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਸਾਡੀ ਲੀਡਰਸ਼ਿਪ, ਸਾਡੇ ਇਸ ਵਿਧਾਨ ਸਭਾ ਦੇ ਜਿਹੜੇ ਪ੍ਰਭਾਰੀ ਸੀ ਮਾਨਯੋਗ ਖੰਨਾ ਜੀ ਔਰ ਸਾਡੇ ਸੰਗਠਨ ਮੰਤਰੀ ਮਾਨਯੋਗ ਸ਼੍ਰੀਨਿਵਾਸ ਜੀ, ਉਹ ਲਗਾਤਾਰ ਇਸ ਵਿਧਾਨ ਸਭਾ 'ਚ ਕਾਰਜਕਰਤਾ ਦੇ ਨਾਲ ਸੰਪਰਕ ਕਰ ਰਹੇ ਸੀ, ਲੋਕਾਂ ਦੇ ਨਾਲ ਸੰਪਰਕ ਕਰ ਰਹੇ ਸੀਗੇ ਔਰ ਸਾਡੇ ਜਿਹੜੇ ਲੋਕਲ ਕਾਰਜਕਰਤਾ ਸੀ ਉਹ ਵੀ ਕਿਤੇ ਨਾ ਕਿਤੇ ਅ, ਇੱਥੇ ਲੋਕਲ ਜਿਹੜੀ ਪਬਲਿਕ ਹੈ ਉਹਦੇ ਸੰਪਰਕ ਸੀਗੇ। ਇਸ ਤੋਂ ਇਲਾਵਾ ਅਨੇਕਾਂ ਅਨੇਕ ਐਸੇ ਕੰਮ ਜਿਹੜੇ ਗਿਆਰਾਂ ਸਾਲ ਦਾ ਸਾਡੀ ਕੇਂਦਰ ਦੀ ਸਰਕਾਰ ਦਾ ਰਿਕਾਰਡ ਬੋਲਦਾ ਹੈ, ਉਹ ਜਿਹੜਾ ਹੈ ਅਸੀਂ ਲੈ ਕਰਕੇ ਲੋਕਾਂ ਦੇ ਵਿੱਚ ਜਾਣ ਵਾਲੇ ਹੈ। ਸੋ ਮੈਂ ਸਮਝਦਾ ਕਿ ਪੰਦਰਾਂ ਦਿਨ ਮੈਂ ਸਮਝਦਾ ਬੜੇ ਨੇ। ਪੰਦਰਾਂ ਦਿਨ ਦੇ ਵਿੱਚ ਅਸੀਂ ਉਹ ਕਰ ਦਿਖਾਵਾਂਗੇ ਕਿ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਣਾ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲੇਗਾ ਔਰ ਅਸੀਂ ਜਿੱਤ ਕੇ ਹਰ ਹਾਲਤ ਦੇ ਵਿੱਚ ਵਿਧਾਨ ਸਭਾ 'ਚ ਜਾਵਾਂਗੇ।
ਅ, ਸਰ, ਪਿਛਲੀ ਵਾਰੀ ਵੋਟ ਬੈਂਕ ਵੱਡੇ ਵ- ਵਧਿਆ ਵਾ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੌਰਾਨ, ਲੱਗਦਾ ਕਿ ਉਸ ਦਾ ਜਿਹੜਾ ਫਾਇਦਾ ਵਾ ਮਿਲੇਗਾ?
ਨਹੀਂ, ਸੌ ਪਰਸੈਂਟ। ਅਸੀਂ ਬਾਈ ਚ ਵੀ ਸਾਨੂੰ ਅਠਾਈ ਹਜ਼ਾਰ ਵੋਟ ਮਿਲਿਆ ਸੀ ਔਰ ਫਿਰ ਉਸ ਤੋਂ ਬਾਅਦ ਚੌਵੀ ਦੀ ਲੋਕ ਸਭਾ ਦੇ ਅੰਦਰ ਵੀ ਸਾਨੂੰ ਪੰਤਾਲੀ ਹਜ਼ਾਰ ਵੋਟ ਮਿਲਿਆ। ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਵੀ ਔਰ Punjab ਦੇ ਵਿੱਚ ਵੀ ਲੋਕ ਭਾਜਪਾ ਦੇ ਨਾਲ ਸਟੈਪ ਬਾਈ ਸਟੈਪ ਜੁੜ ਰਹੇ ਨੇ, ਅੱਗੇ ਵਧ ਰਹੇ ਨੇ, ਭਾਜਪਾ ਨੂੰ ਪਸੰਦ ਕਰ ਰਹੇ ਨੇ ਔਰ ਲੋਕਾਂ ਨੇ, Punjab ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਭਾਜਪਾ ਦੀ ਸਰਕਾਰ Punjab ਦੇ ਅੰਦਰ ਬਣਾਉਣ ਵਾਲੇ ਨੇ। ਇਸ ਕਰਕੇ ਇਹ ਸ਼ੁਰੂਆਤ ਹੋਏਗੀ, ਇਹ ਜਿਮਨੀ ਚੋਣ ਸ਼ੁਰੂਆਤ ਹੋਏਗੀ ਜਦੋਂ ਭਾਜਪਾ ਦਾ ਜਿਹੜਾ ਨੀਂਹ ਦੋ ਹਜ਼ਾਰ ਸਤਾਈ ਵਾਸਤੇ ਇਸ ਵਿਧਾਨ ਸਭਾ ਚੋਂ ਰੱਖੀ ਜਾਏਗੀ।
ਮੁਕਾਬਲਾ ਕਿਸ ਪਾਰਟੀ ਨਾਲ ਦੇਖਦੇ ਹੋ?
ਦੇਖੋ, ਮੁਕਾਬਲਾ ਤਾਂ ਜਿਹੜੇ ਖੜੇ ਨੇ ਸਭ ਨਾਲ ਹੁੰਦਾ। ਮੈਂ ਕਿਸੇ ਪਾਰਟੀਕੂਲਰ ਪਾਰਟੀ ਨਾਲ ਮੁਕਾਬਲੇ ਦੀ ਗੱਲ ਨਹੀਂ ਕਰਾਂਗਾ, ਪਰ ਮੈਨੂੰ ਇੰਨਾ ਪਤਾ ਕਿ ਇਹ ਜਦੋਂ ਅੱਜ ਬੇਸ਼ੱਕ ਲੁਧਿਆਣੇ ਦੇ ਲੋਕ ਸੋਚਦੇ ਹੋਣਗੇ ਕਿ ਕੈਂਡੀਡੇਟ ਲੇਟ ਆਇਆ, ਪਰ ਮੈਂ ਤੁਹਾਨੂੰ ਇੰਨੀ ਗੱਲ ਜ਼ਰੂਰ ਦੱਸਦਾ ਕਿ ਇਹ ਪੰਦਰਾਂ ਦਿਨਾਂ ਦੇ ਅੰਦਰ ਲੋਕਾਂ ਨੇ ਉਹ ਫੈਸਲਾ ਕਰਨਾ ਜਿਹੜਾ ਕਿ ਬਾਕੀ ਕੈਂਡੀਡੇਟਾਂ ਨੇ ਕਦੇ ਸੋਚਿਆ ਨਹੀਂ ਹੋਊਗਾ। ਲੋਕਾਂ ਨੇ ਭਾਜਪਾ ਦੇ ਹੱਕ ਦੇ ਵਿੱਚ ਫੈਸਲਾ ਕਰਨਾ।
ਆਖਰੀ ਸਵਾਲ ਆ, ਅਸੀਂ ਭਾਵੁਕ ਪਲ ਵੀ ਦੇਖੇ ਆ, ਕਾਫੀ ਭਾਵੁਕ ਹੋਏ ਹੋ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਇੱਕ ਸਧਾਰਨ ਵਿਅਕਤੀ ਹਾਂ, ਮੈਂ ਕੋਈ ਅਮੀਰ ਵਿਅਕਤੀ ਨਹੀਂ ਹੈਗਾ। ਲੋਕਾਂ ਨੇ, ਦੂਜੀਆਂ ਪਾਰਟੀਆਂ ਨੇ ਅਮੀਰਾਂ ਨੂੰ ਟਿਕਟਾਂ ਦਿੱਤੀਆਂ ਔਰ ਭਾਜਪਾ ਹੀ ਹੈ ਜਿਹਦੇ ਵਿੱਚ ਸਧਾਰਨ ਵਿਅਕਤੀ ਨੂੰ ਵੀ ਟਿਕਟ ਮਿਲਦੀ ਹੈ। ਮੈਂ ਛੋਟੇ ਜਿਹੇ ਘਰ 'ਚ ਰਹਿਣ ਵਾਲਾ, ਅਸੀਂ ਤਿੰਨ ਭਰਾ ਇਕੱਠੇ ਰਹਿੰਦੇ ਹਾਂ, ਛੋਟੇ ਜਿਹੇ ਘਰ 'ਚ ਰਹਿਣ ਵਾਲਾ ਇੱਕ ਵਿਅਕਤੀ ਹਾਂ ਔਰ ਮੇਰੇ ਮੈਂ ਭਾਵੁਕ ਹੋਣ ਦਾ ਮੇਰਾ ਮਤਲਬ ਇੰਨਾ ਹੀ ਸੀ ਕਿ ਇੱਕ ਛੋਟੇ ਕਾਰਜਕਰਤਾ ਨੇ ਪਾਰਟੀ ਤੇ ਆਪਣਾ ਭਰੋਸਾ ਜਤਾਇਆ ਹੈਗਾ ਔਰ ਇਹ ਕੇਵਲ ਭਾਜਪਾ 'ਚ ਸੰਭਵ, ਹੋਰ ਕਿਸੇ ਪਾਰਟੀ 'ਚ ਸੰਭਵ ਨਹੀਂ ਹੈਗਾ।
ਹਾਂਜੀ।
ਮੇਰਾ ਨਾਮ ਸੁਨੀਤਾ। ਮੇਰੇ ਹਸਬੈਂਡ ਬਹੁਤ ਪੁਰਾਣੇ ਟਾਈਮ ਤੋਂ BJP ਦੀ ਸੇਵਾ ਕਰਦੇ ਆ ਰਹੇ ਨੇ। ਕਦੇ ਇਹਨਾਂ ਨੇ ਕਿਸੇ ਨਾਲ ਜ਼ਿਆਦਤੀ ਨਹੀਂ ਕੀਤੀ, ਕਦੇ ਕਿਸੇ ਤੋਂ ਪੈਸਾ ਨਹੀਂ ਖਾਇਆ। ਇਸ ਗੱਲ ਦੀ ਮੈਂ ਗਰੰਟੀ ਲੈਂਦੀ ਹਾਂ, ਇੱਕ ਬੰਦਾ ਵੀ ਸਾਬਤ ਕਰ ਦੇਵੇ ਵੀ ਇਸ ਬੰਦੇ ਨੇ ਪੈਸੇ ਖਾਧੇ। ਤਿੰਨ ਵਾਰ BJP ਪਾਰਟੀ ਦੇ ਇਹ ਜਨਰਲ ਸੈਕਟਰੀ ਰਹਿ ਚੁੱਕੇ। ਪਰ ਮੈਂ ਧੰਨਵਾਦ ਕਰਦੀ ਹਾਂ ਬਹੁਤ BJP ਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਹਲਕਾ ਇਨਵੈਸਟ ਵੈਸਟ ਵਾਲਿਆਂ ਨੂੰ ਇਹੀ ਕਹੂੰਗੀ, ਸਾਡਾ ਤੁਸੀਂ ਇੱਕ ਵਾਰ ਸਾਥ ਦੇ ਕੇ ਦੇਖੋ, ਤੁਸੀਂ ਯਾਦ ਕਰੋਗੇ ਵੀ ਐਮ ਐਲ ਏ ਅੱਗੇ ਵੀ ਬਹੁਤ ਆਏ ਨੇ, ਪਰ ਇਹੋ ਜਿਹਾ ਐਮ ਐਲ ਏ ਨਹੀਂ ਤੁਹਾਨੂੰ ਕਦੇ ਮਿਲਣਾ। ਸਭ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ BJP party the. Thank you.
ਕੀ ਨਾਮ ਹੈ ਜੀ?
ਮੇਰਾ ਨਾਮ ਪਲਕ ਗੁਪਤਾ ਹੈ। ਮੈਂ JIWAN GUPTA ਜੀ ਦੀ ਡਾਟਰ ਇਨ ਲਾਅ।
ਅੱਛਾ, ਕੀ ਲੱਗਦਾ ਤੁਹਾਨੂੰ ਅੱਜ ਜਿਵੇਂ BJP ਨੇ ਟਿਕਟ ਦਿੱਤੀ ਹੈ, ਉਮੀਦ ਸੀ ਕਿ ਕਿਉਂਕਿ ਹੋਰ ਵੀ ਤਾਂ ਜਿਹੜੇ ਲਾਈਨ 'ਚ ਲੱਗੇ ਹੋਏ ਸੀਗੇ?
ਨਹੀਂ, ਸਾਨੂੰ ਪੂਰੀ ਉਮੀਦ ਸੀਗੀ ਟਿਕਟ ਸਾਨੂੰ ਹੀ ਮਿਲੇਗੀ।
ਹੂੰ
BJP ਨੇ ਜ਼ਰੂਰ ਟਾਈਮ ਲਿੱਤਾ ਹੈ, ਪਰ ਉਹਨਾਂ ਦਾ ਫੈਸਲਾ ਬਿਲਕੁਲ ਸਹੀ ਸੀ
ਹੂੰ ਹੂੰ
ਅਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਟਿਕਟ JIWAN GUPTA ਜੀ ਨੂੰ ਮਿਲੀ ਹੈ।
ਅੱਛਾ, ਤੁਹਾਨੂੰ ਹਲਕਾ ਵੈਸਟ ਦੀ ਜੇ ਗੱਲ ਕਰੀਏ, ਕਿਉਂਕਿ ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਨੇ, ਸੰਜੀਵ ਅਰੋੜਾ ਆਮ ਆਦਮੀ ਪਾਰਟੀ ਤੋਂ ਆ, ਇੱਕ ਪਾਸੇ, ਦੂਜੇ ਪਾਸੇ ਆਪਣਾ ਅਕਾਲੀ ਦਲ ਤੋਂ ਪਰਉਪਕਾਰ ਘੁੰਮਣ ਨੇ, ਕੀ ਲੱਗ ਰਿਹਾ ਕਿ ਕਿੱਦਾਂ ਦੀ ਫਾਈਟ ਰਹੇਗੀ? ਕਿਉਂਕਿ ਇੱਕ ਸਾ- ਸਾਰੇ ਪਾਸੇ ਜਿਹੜੀ ਜੇ ਦੇਖਿਆ ਜਾਵੇ, ਹਲਕਾ ਵੈਸਟ ਦੀ ਗੱਲ ਕਰੀ ਜਾਵੇ ਤੇ ਲੋਕਾਂ ਦਾ ਕਿੱਦਾਂ ਰੁਝਾਨ ਰਹੇਗਾ?
ਲੋਕਾਂ ਨੇ ਸੱਚ ਦੀ ਸੱਚ ਦਾ ਸਾਥ ਦੇਣਾ ਅਤੇ ਮੈਨੂੰ ਪੱਕੀ ਉਮੀਦ ਹੈ ਕਿ ਉਹ BJP ਦਾ ਹੀ ਸਾਥ ਦੇਣਗੇ, JIWAN GUPTA ਜੀ ਦਾ ਹੀ ਸਾਥ ਦੇਣਗੇ।
ਅੱਛਾ, ਪਹਿਲਾਂ ਕਦੇ ਗੱਲਬਾਤ ਹੋਈ ਸੀ ਵੀ ਅ, ਵੀ ਟਿਕਟ ਦੇਣ ਦੀ ਗੱਲ ਚੱਲ ਰਹੀ ਹੈ, ਵੀ ਸਾਨੂੰ ਹੀ ਮਿਲਣੀ? ਕੋਈ ਪਰਿਵਾਰ ਦੇ ਵਿੱਚ ਆਪਸ 'ਚ ਕਈ ਵਾਰ ਗੱਲ ਤਾਂ ਹੁੰਦੀ ਹੋਈ ਹੈ ਵੀ ਟਿਕਟ ਮਿਲਣੀ ਹੈ ਜਾਂ ਕਿਹਨੂੰ ਮਿਲੇਗੀ, ਕੋਈ ਗੱਲਬਾਤ ਹੁੰਦੀ ਸੀ ਕੋਈ?
ਇਹ ਤਾਂ ਗੱਲ ਹੈ ਹੀ ਕਿ ਸਾਰਾ ਦਿਨ ਘਰ ਦੇ ਵਿੱਚ ਇਹੀ ਗੱਲਾਂ ਚਰਚਾ ਚੱਲਦੀ ਰਹਿੰਦੀ ਸੀ ਕਿ ਟਿਕਟ ਕਦੋਂ ਅਨਾਊਂਸ ਹੋਊਗੀ, ਕਿਸ ਨੂੰ ਮਿਲੂਗੀ, ਅਤੇ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਟਿਕਟ JIWAN GUPTA ਜੀ ਨੂੰ ਹੀ ਮਿਲਣੀ ਚਾਹੀਦੀ ਹੈ ਅਤੇ ਮਿਲੂਗੀ ਹੀ।
ਚਰਚਾ ਚਰਚਾ ਹੁੰਦੀ ਹੈ। ਹੂੰ। ਅੱਛਾ, ਜਿੱਤ ਦਾ ਰਾਹ ਕਿੱਦਾਂ ਪੱਧਰ ਸਮਝਦੇ ਹੋ? ਕਿਉਂਕਿ ਅ, ਸਾਹਮਣੇ ਤੁਹਾਡੇ ਜਿਵੇਂ ਆਸ਼ੂ ਨੇ ਔਰ ਸੰਜੀਵ ਅਰੋੜਾ ਨੇ, ਜਿੱਤ ਦਾ ਰਾਹ ਕਿੱਦਾਂ ਪੱਧਰ ਸਮਝਦੇ ਹੋ?
ਜਿੱਤ ਵੀ ਸਾਡੀ ਝੋਲੀ ਹੀ ਪੈ ਪਊਗੀ।